ਆ ਜਿਹੜੀਆਂ ਠਾ ਠਾ ਦੀਆਂ ਤੁਸੀਂ ਆਵਾਜ਼ਾਂ ਸੁਣ ਰਹੇ ਹੋ, ਇਹ ਫਿਰੋਜ਼ਪੁਰ ਸ਼ਹਿਰ ਮਖੂ ਗੇਟ ਦੇ ਅੰਦਰ ਦਿਨ ਦਿਹਾੜੇ ਭਰੇ ਬਾਜ਼ਾਰ 'ਚ ਅਤੇ ਭਾਰੀ ਆਵਾਜਾਈ ਵਾਲੇ ਖੇਤਰ 'ਚ ਸ਼ਰੇਆਮ ਚੱਲ ਰਹੀਆਂ ਗੋਲੀਆਂ ਅਤੇ ਇਹ ਗੋਲੀਆਂ ਕੁਝ ਬਦਮਾਸ਼ਨੁਮਾ ਨੌਜਵਾਨਾਂ ਨੇ ਟੈਟੂ ਬਣਵਾਉਣ ਆਏ ਇੱਕ ਨੌਜਵਾਨ ਤੇ ਚਲਾਈਆਂ। ਜਿੱਥੇ ਉਹ ਸੈਂਟਰ ਦੇ ਬਾਹਰ ਸ਼ਰੇਆਮ ਗੋਲੀਆਂ ਚੱਲੀਆਂ, ਉੱਥੇ ਸੈਂਟਰ ਦੇ ਅੰਦਰ ਵੜ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਦੀ ਪਛਾਣ ਆਸ਼ੂ ਵਜੋਂ ਹੋਈ ਹੈ, ਜੋ ਬਲੋਚਾਂ ਵਾਲੀ ਬਸਤੀ ਦਾ ਰਹਿਣ ਵਾਲਾ ਹੈ। ਅਤੇ ਸ਼ਰੇਆਮ ਪੰਜ ਦਸ ਮਿੰਟ ਇਹ ਜਿਹੜੀ ਘਟਨਾ ਚੱਲਦੀ ਆ, ਲੋਕ ਮਨਾਂ 'ਚ ਭਾਰੀ ਦਹਿਸ਼ਤ ਪੈਦਾ ਹੁੰਦੀ ਆ। ਲੋਕ ਡਰ ਕੇ ਆਪਣੇ ਘਰਾਂ 'ਚ ਅੰਦਰ ਵੜੇ ਰਹੇ। ਉਧਰ ਬਦਮਾਸ਼ਨੁਮਾ ਲੋਕ ਸ਼ਰੇਆਮ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਆਓ ਜਾਣਦੇ ਹਾਂ ਇਸ ਘਟਨਾ ਦੇ ਪਿੱਛੇ ਕੀ ਕਾਰਨ ਆ ਅਤੇ ਕਿਸ ਤਰ੍ਹਾਂ ਇਹ ਘਟਨਾ ਘਟਨੀ ਮੌਕੇ ਦੇ ਲੋਕਾਂ ਤੋਂ।
ਕੋਈ ਆਪਣੇ ਕਲਾਇੰਟ ਆਏ ਹੋਏ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਮੈਨੂੰ ਪਤਾ ਲੱਗਾ ਵੀ ਦੋ ਮੁੰਡੇ ਆਏ ਅਚਾਨਕ ਤੋਂ, ਕਹਿੰਦੇ ਵੀਰੇ ਟੈਟੂ ਕਰਾਉਣਾ। ਮੈਂ ਕਿਹਾ ਵੀਰੇ ਬੈਠੋ, ਮੈਂ ਪਾਣੀ ਪੂਣੀ ਪਿਆਇਆ। ਉਦੋਂ ਨੂੰ ਦੋ ਬੰਦੇ ਬਾਹਰ ਹੋਰ ਆਏ। ਮੈਂ ਜਾ ਕੇ ਜਦੋਂ ਬੂਹਾ ਉਹਨਾਂ ਨੇ ਖੜਕਾਇਆ, ਮੈਂ ਵੈਸੇ ਬੂਹਾ ਓਪਨ ਕੀਤਾ ਤੇ ਉਹਨਾਂ ਨੇ ਮੈਨੂੰ ਗਲਮੇ ਤੋਂ ਫੜਿਆ। ਮੈਨੂੰ ਕਹਿੰਦੇ ਵੀ ਕੀ ਗੱਲ ਆ ਤੇਰੀ, ਆਇਆ ਹੋ? ਤੇ ਬੰਦੇ ਨਾ ਮੈਨੂੰ ਉਹ ਪਛਾਣ ਸੀ ਨਾ ਉਹ, ਤੇ ਮੈਂ ਨਹੀਂ ਤੇ ਤੇ ਜਦੋਂ ਉਹਨਾਂ ਨੇ ਮੈਨੂੰ ਬਾਹਰ ਖਿੱਚਿਆ ਤੇ ਉਹਨਾਂ ਨੇ ਇੱਕ ਦੂਜੇ ਨਾਲ ਹਫੜਾ ਦਫੜੀ ਕੀਤਾ। ਜਦੋਂ ਰੌਲਾ ਰੂਲਾ ਪਾਇਆ ਤੇ ਮੈਂ ਬਾਹਰ ਨੂੰ ਭੱਜ ਗਿਆ ਬਾਹਰ ਨੂੰ, ਤੇ ਪਿੱਛੋਂ ਆਵਾਜ਼ਾਂ ਹੀ ਆਈਆਂ ਗੋਲੀਆਂ ਦੀਆਂ। ਬਾਕੀ ਕੈਮਰੇ 'ਚ ਪਤਾ ਨਹੀਂ ਭਾਜੀ, ਮੈਨੂੰ ਸੱਚੀ ਕੋਈ ਨਹੀਂ ਜਾਣਦਾ।
ਜਿੰਦੇ ਗੋਲੀ ਲੱਗੀ ਆ, ਉਹ ਬੰਦਾ ਕੌਣ ਆ?
ਮੈਂ ਤਾਂ ਜੇ ਦਸ ਦਿਨ ਹੋਏ ਕੰਮ ਖੋਲ੍ਹੇ ਨੂੰ।
ਇੱਥੇ ਕੰਮ ਕੰਮ ਕਰਾਉਣ ਲਈ ਆਇਆ ਸੀਗਾ?
ਭਾਜੀ ਉਹ ਇਹ ਬਾਅਦ ਚੋਂ ਆਏ ਨੇ ਜਿਨ੍ਹਾਂ ਦੀ ਗੋਲੀ ਵੱਜੀ ਹੈ।
ਇਹ ਕਿਹੜੀ ਜਗ੍ਹਾ ਦੀ, ਕਿੱਥੇ,
ਇਹ ਉਹਨਾਂ ਦੇ ਮਗਰ ਆਏ ਸੀ ਜਿਹੜੇ ਮੁੰਡੇ ਆਏ ਸੀਗੇ ਪਹਿਲਾਂ।
ਇਹ ਕਿਹੜੀ ਜਗ੍ਹਾ ਤੇ ਕਿੱਥੇ ਗੋਲੀ ਚੱਲੀ ਹੈ?
ਭਾਜੀ ਪਤਾ ਹੀ ਨਹੀਂ, ਮੈਂ ਬਾਹਰ ਹੀ- ਉਹਨਾਂ ਨੇ ਮੈਨੂੰ ਪਹਿਲਾਂ ਗਲਮੇ ਤੋਂ ਫੜ ਕੇ ਬਾਹਰ ਕੱਢਿਆ ਸਭ ਤੋਂ ਪਹਿਲਾਂ।
ਨਹੀਂ, ਇਹ ਦੁਕਾਨ ਕਿਹੜੀ ਹੈ?
ਇੱਥੇ
ਕਿੱਥੇ ਆ ਦੁਕਾਨ ਇਹ ਜਿੱਥੇ?
ਦੁਕਾਨ ਮਖੂ ਗੇਟ ਭਾਜੀ।
ਠੀਕ।
ਤੇ ਤੁਸੀਂ ਇੱਥੇ
ਮੈਂ ਇੱਥੇ ਭਾਜੀ ਦਸ ਪੰਦਰਾਂ ਦਿਨ ਹੀ ਹੋਏ ਦੁਕਾਨ ਖੋਲ੍ਹੀ ਨੂੰ ਆਪਣਾ ਆਪਣਾ ਦਸ ਪੰਦਰਾਂ ਦਿਨ ਪਹਿਲਾਂ ਮੇਰਾ ਚੰਡੀਗੜ੍ਹ ਕੰਮ ਸੀਗਾ ਭਾਜੀ।
ਇਹ ਬੰਦਾ ਉਹਨਾਂ ਉਹਨਾਂ ਦੇ ਨਾਲ ਦਾ ਹੀ ਹੈ ਜਿਹੜੇ?
ਇਹ ਭਾਜੀ ਇਹ ਬੰਦੇ ਬਾਅਦ ਚੋਂ ਆਏ ਨੇ, ਉਹਨਾਂ ਦੇ ਮਗਰ ਆਏ ਨੇ ਬਾਅਦ ਚੋਂ।
ਜਿਹਨੇ ਗੋਲੀ ਵੱਜੀ ਇਹ ਕੌਣ ਹੈ?
ਭਾਜੀ ਮੈਨੂੰ ਨਹੀਂ ਪਤਾ, ਇਹ ਬੰਦੇ ਉਹ ਨੇ ਜਿਹੜੇ ਮਗਰੋਂ ਆਏ ਸੀਗੇ।
ਕੀ ਨਾਂ ਤੁਹਾਡਾ? ਕੀ ਨਾਂ?
ਮੇਰਾ ਨਾਂ ਅਰਸ਼ਦੀਪ ਹੈ ਜੀ।
ਮੰਗ ਕਰਦੇ ਹਾਂ ਵੀ ਜਿਹੜੇ ਬੰਦੇ ਉਹਨਾਂ ਨੂੰ ਫੜਿਆ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਇਹਦੀ ਮੈਰਿਜ ਹੋਈ ਨੂੰ ਕਿੰਨੀ ਦੇਰ ਹੋਈ ਸੀ?
ਕੀ ਨਾਮ ਹੈ ਅੰਕਲ ਤੁਹਾਡਾ? ਸਵਾ ਕੁ ਸਾਲ ਹੋਇਆ, ਭੂਸ਼ਣ ਮੋਂਗਾ ਜੀ।
ਪੁੱਤਰ ਭੂਸ਼ਣ ਕੁਮਾਰ, ਜਿਹੜਾ ਹੈਗਾ ਬਲੋਚਾਂ ਵਾਲੀ ਗਲੀ ਦੇ ਵਿੱਚ ਰਹਿਣ ਵਾਲਾ ਹੈਗਾ। ਇਹ ਇੱਥੇ ਆਇਆ ਸੀ। ਪਹਿਲੇ ਦੋ ਬੰਦੇ ਕੋਈ ਦੁਕਾਨ ਤੇ ਕੋਈ ਹੋਰ ਆਏ ਹੋਏ ਸੀ, ਉਸ ਤੋਂ ਬਾਅਦ ਇਹ ਆਇਆ। ਇਹਨਾਂ ਦੀ ਆਪਸ ਦੇ ਵਿੱਚ ਕੀ ਗੱਲਬਾਤ ਹੋਈ ਹੈ, ਇਹ ਅਜੇ ਕਲੀਅਰ ਨਹੀਂ ਹੋਇਆ ਤੇ ਉਹ ਕਿਸੇ ਬੰਦੇ ਵੱਲੋਂ ਇਹਦੇ ਜਿਹੜੇ ਹੈਗੇ ਗੋਲੀ ਮਾਰੀ ਗਈ ਹੈ ਤੇ ਮੌਕਾ ਤੇ ਸਪੌਟ ਤੇ ਡੈਥ ਹੋਈ ਹੈ। ਇਹਨੂੰ ਲੈ ਕੇ ਜਾ ਰਹੇ ਹਾਂ ਅਸੀਂ ਹਸਪੀਟਲ। ਫਿਰ ਵੀ ਇਹਨੂੰ ਕੇਅਰ ਕੇ ਪਹਿਲਾਂ ਹਸਪੀਟਲ ਲੈ ਕੇ ਜਾ ਰਹੇ ਹਾਂ, ਉਸ ਤੋਂ ਬਾਅਦ ਤੁਹਾਨੂੰ ਸਟੇਟਮੈਂਟ ਬਾਅਦ ਚ ਦਵਾਂਗੇ।
ਸਰ, ਮਾਮਲਾ ਕੀ ਹੈ?
ਹਾਂਜੀ, ਇਹ ਇਹ ਅਜੇ ਆਏ ਆ ਮੌਕੇ ਤੇ, ਸਾਨੂੰ ਅਹ, ਪਹਿਲੇ ਇਨਵੈਸਟੀਗੇਸ਼ਨ ਕਰ ਲੈਣ ਦਿਓ, ਫਿਰ ਅਸੀਂ ਤੁਹਾਨੂੰ ਡਿਟੇਲ ਦੇ ਡਿਟੇਲ ਦੇ ਦਾਂਗੇ।
ਕੋਈ ਗੈਂਗਵਾਰ?
ਇਨਵੈਸਟੀਗੇਸ਼ਨ ਕਰ ਲੈਣ ਦਿਓ ਪਹਿਲੇ ਸਾਨੂੰ। ਇੱਕੋ ਹੀ ਇੱਕੋ ਹੀ ਹੈ, ਇੱਕੋ ਹੀ ਵਿਕਟਮ। ਅਜੇ ਫਿਲਹਾਲ ਕੋਈ ਨਹੀਂ ਹੈ, ਇੱਕੋ ਹੀ ਹੈ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੋ ਸਕਦਾ ਇੱਕੋ ਹੀ ਹੈ ਜੀ। ਉਹ ਉਹ ਵੀ ਦੋ ਬੰਦੇ ਸੀ, ਦੋ ਤਿੰਨ ਬੰਦੇ ਸੀ।
ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਹੈਗਾ ਬਲੋਚਾਂ ਵਾਲੀ ਗਲੀ ਦਾ, ਆਸ਼ੂ ਮੋਂਗਾ ਨਾਂ ਇਹਦਾ।
ਫਾਇਰ ਤੇ ਇਹ ਇੱਕੋ ਹੀ ਸਾਨੂੰ ਪਤਾ ਲੱਗਿਆ, ਇੱਕੋ ਹੀ ਹੈ।
ਬੜੇ ਹੋਏ ਸਾਈਡ ਤੇ ਲੈ ਕੇ ਸਾਈਡ।
ਗੈਂਗਵਾਰ ਨਹੀਂ ਹੈ। ਇੱਥੇ ਜਿਹੜੇ ਇਹਦੇ ਵਿੱਚ ਆਸ਼ੂ ਮੋਂਗਾ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਤੇ ਜਿਹੜੇ ਦੂਸਰੇ ਕੋਈ ਜਿਹੜੇ ਅ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸ- ਅਸੀਂ ਕੁਝ ਜਣਿਆਂ ਨੂੰ ਆਇਡੈਂਟੀਫਾਈ ਕੀਤਾ ਵੀ ਹਜੇ ਅ, ਮੁੱਢਲੇ ਤੌਰ ਤੇ ਨਹੀਂ ਦੱਸਣਾ ਚਾਹੁੰਦੇ, ਤੇ ਆਇਡੈਂਟੀਫਾਈ ਹੋ ਗਏ, ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ। ਇਹਨਾਂ ਦੇ ਕੁਝ ਦਿਨ ਪਹਿਲਾਂ ਆਪਸ ਵਿੱਚ ਝਗੜਾ ਹੋਇਆ ਤੇ ਝਗੜਾ ਹੋਣ ਤੋਂ ਬਾਅਦ ਦੀ ਗੱਲ ਹੈ ਵੀ ਇਹ ਜਿਹੜਾ ਲੜਾਈ ਝਗੜਾ ਹੋਣ ਹੁਣ ਜਿਹੜੀ ਲੜਾਈ ਉਸ ਤੋਂ ਬਾਅਦ ਹੋਈ ਹੈ ਤੇ ਜਿਸ ਦੇ ਵਿੱਚ ਆਸ਼ੂ ਮੋਂਗਾ ਜਿਹੜਾ ਉਸ ਦੀ ਡੈਥ ਹੋ ਗਈ ਹੈ। ਤੇ ਜਿਹੜੇ ਅਸੀਂ ਬੰਦੇ ਆਇਡੈਂਟੀਫਾਈ ਕਰ ਲਏ ਆ, ਸਾਡੀਆਂ ਟੀਮਸ ਬਣਾਤੀਆਂ, ਭੇਜੀਆਂ ਹੋਈਆਂ, ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਸਰ, ਕਿੰਨੇ ਗੁੱਟ ਸੀਗੇ ਔਰ ਕਿੰਨੇ ਲੋਕ ਹੈ, ਕਿੰਨੀ ਫਾਇਰਿੰਗ ਹੋਈ ਹੈ, ਕਿੰਨੇ ਅਹ, ਕੀ ਨਿਕਲਿਆ ਜੀ ਸਾਹਮਣੇ?
ਇਹ ਆਪਸ ਵਿੱਚ ਜਾਣ ਪਛਾਣ ਹੀ ਸੀ ਜੀ, ਕੋਈ ਗੁੱਟ ਨਹੀਂ ਸੀ, ਕੋਈ ਗੁੱਟਬੰਦੀ ਨਹੀਂ, ਜਿਵੇਂ ਆਪਾਂ ਕਹਿ ਸਕਦੇ ਦੋ ਗੈਂਗਸ ਨਹੀਂ ਸੀ। ਇਹ ਜਾਣਕਾਰੀ ਸੀ ਆਪਸ ਵਿੱਚ, ਇਹਨਾਂ ਦਾ ਲੜਾਈ ਝਗੜਾ ਹੋਇਆ ਤੇ ਉਸ ਤੋਂ ਅਹ, ਇਹਨਾਂ ਦਾ ਜਿਹੜਾ ਆ ਜਿਹੜੀ ਹੁਣ ਫਾਇਰਿੰਗ ਹੋਈ ਤੇ ਜਿਹਦੇ ਵਿੱਚ ਉਹਦੀ ਡੈਥ ਹੋ ਗਈ ਹੈ। ਤੇ ਇਹ ਅਹ, ਆਪਸ ਵਿੱਚ ਜਾਣਦੇ ਹੀ ਸੀ, ਆਪਸ ਵਿੱਚ ਤਕਰਾਰ ਹੋਇਆ, ਕੁਝ ਦਿਨ ਪਹਿਲਾਂ ਬੋਲ ਬੁਲਾਰਾ ਹੋਇਆ ਜਿਹਦੇ ਵਿੱਚ ਇਹਨਾਂ ਨੇ ਇੱਕ ਦੂਜੇ ਨੂੰ ਜਿਵੇਂ ਕਾਫੀ ਗਾਲਾਂ ਗੂਲਾਂ ਕੱਢੀਆਂ ਸੀ ਤੇ ਉਹਦੇ ਵਿੱਚ ਸਾਡੇ ਅ, ਅਹਿਮ ਸੁਰਾਗ ਲੱਗੇ ਆ, ਸਾਨੂੰ ਚੀਜ਼ਾਂ ਸਾਹਮਣੇ ਆਈਆਂ ਤੇ ਅਸੀਂ ਜਲਦੀ ਟੀਮ ਭੇਜੀਆਂ ਕਰ ਲਾਂਗੇ।
ਸਰ, ਜਿਹੜੀ ਕਾਰ ਯੂਜ਼ ਕੀਤੀ ਗਈ ਹੈ ਇਸ ਇਸ ਵਾਰਦਾਤ ਦੇ ਵਿੱਚ, ਉਹ ਕਿਸ ਦੀ ਸੀਗੀ?
ਜੀ, ਜਿਹੜੀ ਹੁਣ ਤੱਕ ਸਮਝ ਆਇਆ ਉਹ ਤਾਂ ਇਹ ਆਸ਼ੂ ਮੰਗੇ ਮੋਂਗੇ ਦੀ ਕਾਰ ਸੀ।
ਜੀ।
ਸਰ, ਕੋਈ ਕ੍ਰਿਮੀਨਲ ਰਿਕਾਰਡ ਵੀ ਹੈ ਇਹਨਾਂ ਦਾ ਪਹਿਲਾਂ ਕੋਈ?
ਹਾਂਜੀ, ਨਹੀਂ, ਕ੍ਰਿਮੀਨਲ ਰਿਕਾਰਡ ਵੀ ਹੈ।
ਪਰ ਸਰ, ਅ, ਇਸ ਵੀਡੀਓ 'ਚ ਵੇਖਣ ਨੂੰ ਆ ਰਿਹਾ ਜਿਹੜੀ ਆ- ਆਸ਼ੂ ਮੋਂਗੇ ਦੀ ਜਿਹਦੀ ਮ- ਮ- ਮੌਤ ਹੋਈ ਹੈ, ਉਸ ਦੀ ਕਾਰ ਦੇ ਵਿੱਚ ਹੀ ਉਹ ਫਾਇਰਿੰਗ ਕਰਨ ਵਾਲਾ ਜਿਹੜਾ ਯੁਵਕ ਹੈ, ਨੌਜਵਾਨ ਹੈ, ਬਦਮਾਸ਼, ਜਿਹਦੇ ਕੋਲ ਦੋ ਪਿਸਟਲ ਹੈ, ਉਹ ਉਸੇ ਕਾਰ 'ਚ ਹੀ ਬੈਠ ਰਿਹਾ ਹੈ।
ਹਾਂਜੀ, ਉਹੀ ਹੈ ਜੀ, ਇਹੀ ਤੁਹਾਨੂੰ ਮੈਂ ਕਹਿ ਰਿਹਾ ਵੀ ਇਹ ਉਹਦੇ ਨਾਲ ਹੀ ਆਏ ਆ ਜਿਹੜੇ ਬਾਹਰ ਫਾਇਰਿੰਗ ਕਰਨ ਵਾਲੇ ਆ, ਉਹਦੇ ਨਾਲ ਹੀ ਸੀ, ਇਹਦੇ ਜਾਣਕਾਰੀ ਸੀ ਤੇ ਈਵਨ ਜਿਸ ਦੇ ਇਹ ਜਿਸ ਨੇ ਗੋਲੀ ਵੀ ਮਾਰੀ ਉਹ ਵੀ ਜਾਣਕਾਰ ਸੀ। ਇਹਨਾਂ ਦਾ ਤਕਰਾਰ ਹੋਇਆ ਤੇ ਤਕਰਾਰ ਹੋਇਆ ਕੁਝ ਦਿਨ ਪਹਿਲਾਂ ਜਿਹੜੀ ਆਪਸ ਵਿੱਚ ਬੋਲ ਬੁਲਾਰਾ ਖਾਸਾ ਹੋਇਆ ਤੇ ਉਸ ਤੋਂ ਬਾਅਦ ਇਹ ਹੁਣ ਲੜਾਈ ਝਗੜਾ ਜਿਹੜੇ ਆ ਪ੍ਰੈਜ਼ੈਂਟ ਲੜਾਈ ਹੋਈ ਹੈ, ਇਹਦੇ ਵਿੱਚ ਜਿਹਦੀ ਉਹਦੀ ਗੋਲੀ ਲੱਗਣ ਕਰਕੇ ਮੌਤ ਹੋ ਗਈ। ਇਹ ਆਪਸੀ ਲੜਾਈ ਝਗੜੇ ਦਾ ਕਾਰਨ ਇਹ ਜਿਹੜੀ ਅ, ਅੱਜ ਗੋਲੀਬਾਰੀ ਹੋਈ।
ਕੋਈ ਜ਼ਖਮੀ ਸਰ, ਕੋਈ ਜ਼ਖਮੀ ਵੀ ਹੋਏ?